ਹਾਂਜੀ ਵੀਰੇ, ਸਾਡੇ ਨਾ ਪਹਿਲੇ ਟੂਰਨਾਮੈਂਟ ਦੀ ਵੀਰੇ ਅੱਠਵੀਂ ਟੁਕੜੀ ਹੈ ਤੇ ਵੀਰੇ ਅੱਠਵੀਂ ਵੀ ਲਾਸਟ ਹੈ ਟੁਕੜੀ। ਸਾਡੇ ਵੀਰ ਦੀ ਉੱਡਣੀ ਹੈ ਮਾਂਗੜ ਦੀ, ਤਾਂ ਤੁਸੀਂ ਜਾਣਦੇ ਹੀ ਹੋ, ਪਿੰਡ ਕਮਾਸਪੁਰ ਤੋਂ। ਵੀਰੇ ਵੀਹ ਵੀਹ ਕਬੂਤਰ ਨੇ ਤੇ ਅੱਜ ਪੂਰੇ ਦੀ ਹਵਾ ਹੈ, ਘਰ ਤੋਂ ਪੰਜ ਮਿੰਟ ਤੋੜ ਕੇ ਟਾਈਮ ਨੇ ਟਾਈਮ ਹੈ ਤੇ ਸਵਾ ਘੰਟੇ ਦੀ ਬੰਦੀ ਹੈ ਜੀ। ਓਕੇ ਜੀ।
ਹਾਂਜੀ ਵੀਰੇ, ਮਦੀਨਾ ਨੇ ਜੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ। ਹਾਂਜੀ ਵੀਰੇ, ਅਠਾਰਾਂ ਮਦੀਨਾ ਨੇ, ਦੋ ਨਰ ਨੇ, ਇੱਕ ਨਰ ਤੇ ਦੋ ਨਰ। ਠੀਕ ਹੈ, ਓਕੇ ਵੀਰੇ।
ਪੰਜ ਜਾਂ ਦਸ ਤੇ ਛੱਡ ਲਿਓ।
ਇਹ ਸਾਡੇ ਮੁਸਫ ਆ ਗਏ ਵੀਰੇ।
ਤੇ ਬੱਗ ਤਾਂ ਤੇਰੇ ਸੋਹਣੀ ਲੱਗਦੀ ਆ, ਮੈਂ ਤੇਰੀ ਇੰਸਟਾ ਤੇ ਫੋਟੋ ਦੇਖੀ।
ਸੁੰਦਰੀ ਸੁਨਿਆਰੇ ਨੂੰ ਲੈ ਕੇ ਉੱਤੇ ਆ।
ਤਿੰਨ ਤੇ ਛੁੱਟੇ ਨੇ ਵੀਰੇ।
ਇੱਧਰ ਆਉਣਾ, ਉੱਧਰ ਆਉਣਾ?
ਗਿਆਰਾਂ ਤਿੰਨ ਤੇ ਹੈ, ਦੇਖ ਲਓ ਵਿੱਚ।
ਇੱਧਰ ਆ ਜਾ ਫਿਰ, ਇੱਧਰ ਗਿਆਰਾਂ ਤਿੰਨ ਤੇ ਹੋ ਗਿਆ, ਠੀਕ ਹੈ ਵੀਰੇ।
ਸੁੰਦਰੀ ਲੈ ਕੇ ਆ ਮਾੜਾ ਜਿਹਾ।
ਪਰਾਂ ਹੋ ਖਰਚਾ ਲਾ ਲੂ ਫੇਰ ਰਹਿਣ ਦੇ। ਗਿਆਰਾਂ ਤਿੰਨ। ਇੱਕ ਅੱਧਾ ਗੇੜਾ ਤਾਂ ਖਾਣਗੇ ਬਾਈ।
ਆਲੂ ਗੱਤੇ ਨਾ ਮਾਰੀ, ਕਬੂਤਰ ਖਿੱਲਰ ਜਾਣਗੇ, ਆਰਾਮ ਨਾਲ ਜਾਂਦੇ ਬਸ।
ਤੇ ਆ ਗਏ ਜੇ ਵੱਧ ਕੇ ਫੇਰ ਮਾਰ।
ਜੀ ਵੀਰੇ, ਟਾਈਮ ਲੱਗ ਗਿਆ ਜੀ, ਕਬੂਤਰ ਗਏ ਹੁਣ। ਇਹ ਸਾਡਾ ਲਵੀ ਮੁਸਫ, ਇਹ ਸਾਡੇ ਮਿੰਟੂ ਉਸਤਾਦ ਜੀ, ਬਾਵਾ ਪਾਰਟੀ ਦੇ ਕਿੰਗ ਹੈ। ਇਹ ਸਾਡਾ ਚਤਿਆਰਾ ਸਾਹਿਬ ਇੱਕੀ ਮਿੰਟਾਂ ਵਾਲੇ। ਚਾਰ ਹੋ ਗਏ ਵੀਰੇ, ਪੰਜਵਾਂ ਲੱਗਾ ਹੋਇਆ। ਠੀਕ ਹੈ, ਛੇ ਮਿੰਟ ਹੋ ਗਏ ਵੀਰੇ ਕਬੂਤਰ ਗਿਆ ਹੋਇਆ ਨੂੰ। ਸੱਤ ਮਿੰਟ ਹੋ ਗਏ ਵੀਰੇ ਕਬੂਤਰ ਗਿਆ ਹੋਇਆ ਨੂੰ। ਨੌ ਮਿੰਟਾਂ ਦੇ ਆ ਗਏ ਵੀਰੇ, ਨੌ ਮਿੰਟ ਉਣੰਜਾ ਸੈਕਿੰਡ ਦੇ ਕਬੂਤਰ ਦੇ ਗਏ। ਠੀਕ ਹੈ, ਆ ਗਏ ਸਾਹਮਣੇ।
ਲੂ ਫੇਰ ਰਹਿਣ ਦੇ।
ਹਾਂਜੀ ਵੀਰ ਜੀ, ਨੌ ਮਿੰਟ ਚਾਲੀ ਸੈਕਿੰਡ ਬਾਅਦ ਆ ਗਏ ਹਾਂ ਜੀ ਪੰਛੀ। ਹੁਣ ਦੁਬਾਰਾ ਪੱਟੀ ਮਾਰਨਗੇ, ਤੁਹਾਨੂੰ ਕਰਾਣੇ ਚੈੱਕ। ਠੀਕ ਹੈ, ਓਕੇ ਵੀਰੇ। ਇੱਕ ਮਿੰਟ ਹੋ ਗਿਆ, ਦੂਜਾ ਲੱਗਾ ਹੋਇਆ ਜੀ।
ਅੱਛਾ ਜੀ।
ਪੰਜ ਹੋ ਗਏ, ਛੇਵਾਂ ਲੱਗਾ ਗੱਗੀ, ਪੰਜ ਹੋ ਗਏ, ਠੀਕ ਹੈ। ਪੰਜ ਮਿੰਟ ਹੋ ਗਏ ਵੀਰੇ, ਛੇਵਾਂ ਲੱਗ ਗਿਆ, ਠੀਕ ਹੈ। ਅੱਠ ਮਿੰਟ ਹੋ ਗਏ ਵੀਰੇ। ਹਾਂਜੀ ਵੀਰ ਜੀ, ਦੂਜੀ ਪੱਟੀ ਕਬੂਤਰਾਂ ਨੇ ਦਸ ਮਿੰਟ ਦੀ ਮਾਰੀ ਸੀ ਤੇ ਦੂਜੀ ਪੱਟੀ 'ਚ ਵੀਰੇ ਉੱਨੀ ਕਬੂਤਰ ਆਏ। ਹਾਂ ਜੀ, ਠੀਕ ਹੈ ਜੀ। ਤੇ
ਹਾਂਜੀ ਵੀਰੇ, ਅੱਜ ਨਾ ਸਾਡੇ Pinder Mangat ਦੀ ਕੁੜੀ ਜਿੱਤੀ ਸੀ ਪਿੰਡ ਪਰਮਪੁਰ ਤੋਂ, ਠੀਕ ਹੈ ਜੀ, ਲਾਲਾ ਪਾਰਟੀ ਦੇ ਮੰਗਟ ਤੇ ਵੀਹ ਕਬੂਤਰ ਸੀਗੀ ਤੇ ਪੂਰੇ ਦੀ ਹਵਾ ਦੀ। ਪਹਿਲੀ ਪੱਟੀ ਕਬੂਤਰਾਂ ਨੇ ਮਾਰੀ ਨੌਂ ਮਿੰਟ ਦੀ, ਨੌਂ ਮਿੰਟ ਚਾਲੀ ਸਕਿੰਟ ਦੀ, ਠੀਕ ਹੈ ਜੀ। ਤੇ ਦੂਜੀ ਪੱਟੀ ਜਦੋਂ ਕਬੂਤਰ ਭੇਜੇ ਨੇ ਜੀ, ਵੀਹ ਕਬੂਤਰ ਗਏ ਤਾਂ ਹੈਗੇ ਨੇ ਜੀ, ਤੇ ਉਹਨਾਂ ਵਿੱਚੋਂ ਇੱਕ ਮਦੀਨ ਤਾਰਾਂ 'ਚ ਵੱਜੀ ਹੈ ਜੀ। ਜਾਂਦੇ ਹੋਏ ਤਾਰਾਂ 'ਚ ਵੱਜਣ ਕਾਰਨ ਉਹ ਡਿੱਗ ਗਈ, ਤਾਂ ਉਸ ਤੋਂ ਬਾਅਦ ਉੱਨੀ ਕਬੂਤਰ ਆਏ ਨੇ ਜੀ, ਦਸ ਮਿੰਟ ਦੀ ਪੱਟੀ ਮਾਰੀ ਜੀ, ਤੇ ਜਿਹੜੀ ਵੀਹਵੀਂ ਮਦੀਨ ਸੀ ਸਾਡੀ, ਉਹ ਹਲੇ ਤੱਕ ਆਈ ਨਹੀਂ ਹੈਗੀ ਜੀ। ਬਹੁਤ ਸੋਹਣਾ ਕਬੂਤਰਾਂ ਨੇ ਕੰਮ ਕਰਿਆ ਜੀ, ਸਵਾਦ ਲਿਆਦਾ ਜੀ।